ਕੋਈ ਕਹਿੰਦਾ ਰਾਜਨੀਤਿਕ ਸੇਵਾ ਕੋਈ ਕਹਿੰਦਾ ਅਬ ਕੀ ਬਾਰ ਆ ਸਰਕਾਰ ਅਬ ਕੀ ਬਾਰ 400 ਤੋਂ ਬਾਅਦ ਇਹ ਵੀ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਕਿਤੇ ਨਾ ਕਿਤੇ ਗੁੰਮਰਾਹ ਕਰ ਦਿੰਦੀ ਭਾਈ ਆਪਾਂ ਕਾ ਨੂਨੂ ਦੇ ਮੂੰਹ 'ਚ ਪਾ ਦਿਓ ਤੇ ਫਿਰ ਉਹਨੂੰ ਕਹੋਗੇ ਲੋ ਜੀ ਨਾਮ ਖਾ ਕੇ ਨਾ ਹਰਾਮ ਨਹੀਂ ਕਰਦੇਂਦੇ ਉਹ ਬਿਚਾਰੇ ਐਸੀ ਗੱਲ ਤੇ ਡਰ ਜਾਂਦੇ ਯਾਰ ਮੈਂ ਨਾਮ ਖਾ ਬੈਠਾ ਮੈਂ ਹਰਾਮ ਨਹੀਂ ਕਰਨਾ ਪਾਵਾਂ ਕਦੀੜੀ ਆ ਵੋਟ ਪਾ ਦਿਓ ਫਿਰ ਬਦਲ ਹੋ ਰਿਹਾ ਹੈ ਪਾਰਟੀਆਂ ਬਦਲੀਆਂ ਜਾ ਰਹੀਆਂ ਨੇ ਸਿਰਫ ਔਰ ਸਿਰਫ ਇਹ ਕਹਿ ਸਕਦੇ ਆ ਕਿ ਸੱਤਾ ਹਾਸਲ ਕਰਨ ਦੇ ਲਈ ਤੁਸੀਂ ਕਿਵੇਂ ਵੇਖਦੇ ਕਿਸੇ ਵੀ ਸ਼ਾਸਕੀ ਪਾਰਟੀ ਦਾ ਕੋਈ ਕਿਰਦਾਰ ਨਹੀਂ ਦੇਸ਼ ਜਾਵੇ ਫੂਜ ਨੀਤੀਆਂ ਜਾਣ ਟੱਠੇ ਖੂਚ ਮਨੁੱਖਤਾ ਜਾਵੇ ਟੱਠੇ ਖੂਚ 90 ਕਰੋੜ ਲੋਕ ਇੱਥੇ ਆਪਣੀ ਵੋਟ ਪਾਉਣਗੇ ਗਿਣਤੀ ਪੱਖੋਂ ਤਾਂ ਸਭ ਤੋਂ ਵੱਡਾ ਲੋਕ ਰਾਜ ਹੈ ਪਰ ਹੁਣ ਇਹਨੂੰ ਗੁਣ ਪੱਖੋਂ ਵੇਖੀਏ ਤਾਂ ਲੋਕ ਰਾਜ ਦਾ ਪੇੜਾ ਕਰਕਾ ਜਿਸ ਕਰਕੇ ਰੌਲਾ ਤਾਂ ਲੋਕਾਂ ਦਾ ਆਇਆ ਵੀ ਉਹ ਵਿਚਾਰੇ ਕਿਹੜੇ ਕੀ ਕਰਨ ਕਿਦੇ ਨਹੀਂ ਹਰਨਾ ਕਿਤੇ ਪਰ ਸਾਕਰਨਾ ਸਾਰੀਆਂ ਪਾਰਟੀਆਂ ਦੇ ਜਿਹੜੇ ਦਿਗਜ ਲੀਡਰਸ ਨੇ ਇਸ ਵੇਲੇ ਘਰੇ ਬੈਠੇ ਨੇ ਤਕਰੀਬਨ ਮੈਦਾਨ ਦੇ ਵਿੱਚ ਨਵੇਂ ਚਿਹਰੇ ਉਤਾਰੇ ਜਾ ਰਹੇ ਨੇ। ਭਾਜਪਾ, ਅਕਾਲੀ ਦਲ, ਕਾਂਗਰਸ ਇੱਕ ਦੋ ਨਿੱਕੇ-ਪੁੱਟੇ ਹੋਰ ਵੀ ਹੈਗੇ ਉਹ ਲੋਕਾਂ ਨੇ ਪਿਛਾੜ ਦੇ। ਹੁਣ ਲੋਕ ਇਹਨਾਂ ਤੋਂ ਵੀ ਨਿਰਾਸ਼ ਹੋ ਰਹੇ ਨੇ। ਕਿਉਂਕਿ ਉਮੀਦਾਂ ਬਹੁਤ ਵੱਡੀਆਂ ਸੀ। ਉਮੀਦਾਂ ਅਨੁਸਾਰ ਪੂਰੀ ਨਹੀਂ ਹੋਂਦੇ ਬਖੇ ਰੁਜ਼ਗਾਰ ਕਿਤੇ ਨਹੀਂ। ਨਸ਼ਾ ਕਾਇਮ ਹੈ। ਭਾਈਚਾਰਾ ਟੁੱਟ ਰਿਹਾ। ਜਾਂਦਾ ਕਿ ਸਮਾਂ ਬਹੁਤ ਘੱਟ ਮਿਲਿਆ 2 ਸਾਲਾਂ ਦੇ ਵਿੱਚ ਬੰਦਾ ਕੀ ਤੁਸੀਂ ਦੇਖੋ ਇਹ ਨਸ਼ਾ 5 ਮਿੰਟਾਂ ਚ ਖਤਮ ਹੁੰਦਾ ਪੰਜਾਬ ਪੁਲਿਸ ਦਾ ਡੀਜੀਪੀ ਦੇਸ ਵਿੱਚ ਕਰ ਦਿਓ ਕਿ ਚਲੋ ਪਕ ਪਕਤਾ ਇੱਕ ਹੋਮ ਸੈਕਟਰੀ ਕਰ ਦਿਓ ਦੋ ਤਿੰਨ ਜ਼ਿਲ੍ਹਿਆਂ ਦੇ ਐਸਐਸਪੀ ਕਰ ਦਿਓ ਤੁਹਾਡਾ ਨਸ਼ਾ ਨਹੀਂ ਬਿਕੂਆ ਜਿਹੜਾ ਕੋਈ ਐਮਐਲਏ ਬਕਾਉਂਦਾ ਉਹਨੂੰ ਫੜ ਲਓ ਜਿਹੜਾ ਕਿਸਾਨਾਂ ਦਾ ਅੰਦੋਲਨ ਸੀ ਜਿਸ ਪੱਧਰ ਤੱਕ ਲੈ ਗਏ ਸੀ ਅੰਦੋਲਨ ਨੂੰ ਬਹੁਤ ਪੱਧਰ ਉੱਚੇ ਪੱਧਰ ਤੱਕ ਲੈ ਗਏ ਸੀ ਪਰ ਉਸ ਪੱਧਰ ਤੱਕ ਪ੍ਰਾਪਤ ਉਥੇ ਮਾਰ ਖਾ ਗਏ ਵੋਟਾਂ ਨੇੜੇ ਆ ਗਈਆਂ ਵੋਟਾਂ ਨੇੜੇ ਆ ਕੇ ਸਰਕਾਰ ਨੇ ਆਪਣੇ ਹੱਥ ਕੰਡੇ ਵਰਤ ਕੇ ਜਦੋਂ ਪਹਿਲੀ ਵਾਰੀ ਸ਼ਰਾਬ ਪੰਜਾਬ ਤੇ ਹਰਿਆਣਾ ਵਿੱਚ ਤੇ ਪਾਕਿਸਤਾਨ ਵਾਲੇ ਪੰਜਾਬ ਵਿੱਚ ਵੀ ਕੀਤੀ 84 ਰੁਪਏ ਦੀ ਸ਼ਰਾਬ ਬੀਤੀ ਸੀ 1914 ਚ ਅੱਜ ਲਾਲੋ ਸਾਹਿਬ 35000 ਕਰੋੜ ਤੋਂ ਤਾਂ ਲੰਗੀ ਪਾਕਿਸਤਾਨ ਪੰਜਾਬ ਵਿੱਚੋਂ ਘਟਦੇ ਹੋ ਸਸੀ ਕਾ ਜੀ ਸਾਰਿਆਂ ਨੂੰ ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ ਭਾਰਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਿਹਾ ਜਾਂਦਾ ਹੈ ਲੋਕਤੰਤਰੀਕ ਤਰੀਕੇ ਦੇ ਨਾਲ ਸਰਕਾਰਾਂ ਜਿਹੜੀਆਂ ਬਣਦੀਆਂ ਨੇ ਦੇਸ਼ ਦੇ ਸਭ ਤੋਂ ਵੱਡੇ ਇਲੈਕਸ਼ਨ ਜਿਨ੍ਹਾਂ ਨੂੰ ਮਹਾ ਸੰਗਰਾਮ ਵੀ ਕਿਹਾ ਜਾਂਦਾ ਲੋਕ ਸਭਾ 2024 ਆਗਾਜ਼ ਹੋ ਚੁੱਕਿਆ ਹੈ ਕਈ ਪੜਾਵਾਂ ਦੇ ਵਿੱਚ ਵੋਟਾਂ ਜਿਹੜੀਆਂ ਪੈ ਚੁੱਕੀਆਂ ਨੇ ਪੰਜਾਬ ਦੀ ਗੱਲ ਕਰੀਏ ਆਖਰੀ ਪੜਾ ਦੇ ਵਿੱਚ ਪੰਜਾਬ ਦੇ ਵਿੱਚ VOTING ਹੋਣੀ ਹੈ ਪਰ ਉਸ ਤੋਂ ਪਹਿਲਾਂ ਹਲਚਲ ਜਿਹੜੀ ਵੇਖਣ ਨੂੰ ਮਿਲ ਰਹੀ ਹੈ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ ਕੈਂਡੀਡੇਟ ਜਿਹੜੇ ਨੇ ਔਰ ਕਈ ਲੋਕ ਸਿਰਫ ਔਰ ਸਿਰਫ ਕੁਰਸੀ ਦੀ ਸਿਆਸਤ ਦੇ ਤਹਿਤ ਪਾਰਟੀਆਂ ਬਦਲ ਰਹੇ ਨੇ ਸੋ ਹਵਾ ਜਿਹੜੀ ਹੈ ਸਿਆਸਤ ਦੀ ਪੰਜਾਬ ਦੇ ਵਿੱਚ ਹਨੇਰੀ ਵਾਂਗ ਚੱਲ ਰਹੀ ਹੈ ਦਿਨੇ ਕੁਝ ਹੁੰਦੀ ਹੈ ਰਾਤ ਨੂੰ ਖਬਰ ਉਹ ਕੁਝ ਹੋਰ ਬਣ ਜਾਂਦੀ ਹੈ ਸੋ ਅੱਜ ਵਿਸ਼ੇਸ਼ ਤੌਰ ਤੇ ਲੋਕ ਸਭਾ 2024 ਦੇ ਉੱਪਰ ਚਰਚਾ ਕਰਾਂਗੇ ਸਾਡੇ ਨਾਲ ਬਾਪੂ ਬਲਕੌਰ ਸਿੰਘ ਜੀ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅੱਜ ਬਾਪੂ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਿਉਂਦੇ ਰਹੋ ਜਾਂਦੇ ਰਹੋ ਭਾਈ ਬਾਪੂ ਜੀ ਇਲੈਕਸ਼ਨ ਜਿਹੜੇ ਨੇ ਉਹ ਕਹਿ ਸਕਦੇ ਆ ਸਿਰਤੇ ਨੇ ਜੂਨ ਦੇ ਵਿੱਚ ਪੰਜਾਬ ਚ ਬੇਸ਼ੱਕ ਆਖਰੀ ਪੜਾ ਪਰ ਉਸ ਤੋਂ ਪਹਿਲਾਂ ਜਿਹੜਾ ਇਹ ਫੇਰ ਬਦਲ ਹੋ ਰਿਹਾ ਹੈ ਪਾਰਟੀਆਂ ਬਦਲੀਆਂ ਜਾ ਰਹੀਆਂ ਨੇ ਸਿਰਫ ਔਰ ਸਿਰਫ ਇਹ ਕਹਿ ਸਕਦੇ ਆ ਕਿ ਸੱਤਾ ਹਾਸਲ ਕਰਨ ਦੇ ਲਈ ਤੁਸੀਂ ਕਿਵੇਂ ਵੇਖਦੋਂ ਇਸ ਇਕ ਲਖ ਅਕਸਰ ਕਿਹਾ ਜਾਂਦਾ ਵੀ ਹਿੰਦੁਸਤਾਨ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤ੍ਰਿਕ ਦੇਸ਼ ਹੈ ਸਾਰੇ ਮੀਡੀਆ ਵਾਲੇ ਤੇ ਸਾਰੇ ਚਿੰਤਕ ਸਾਰੇ ਸ਼ਾਸਦਾਨ ਇਹ ਸ਼ਬਦੀ ਅਕਸਰ ਵਰਤੋਂ ਕਰਦੇ ਆ ਸਭ ਤੋਂ ਵੱਡਾ ਲੋਕਤੰਤਰਤਾ ਹੈ ਪਰ ਗੁਣਾਤਮਕ ਲੋਕਤੰਤਰ ਵੀ ਹੈ ਭੇਡ ਚੱਲਦੇ ਆ ਗੁਣਾਤਮਕ ਹੈ ਗੁਣਾਤਮਕ ਨਹੀਂ ਗਿਣਤੀ ਚਾਹੇ ਕੋਈ 90 ਕਰੋੜ ਲੋਕਾਂ ਨੇ ਵੋਟ ਪਾਉਣੀ ਆ ਜੀ ਅਮਰੀਕਾ ਦੀ ਆਬਾਦੀ ਦਾ ਤਿੰਨ ਗੁਣਾ ਜੀ 90 ਕਰੋੜ ਲੋਕ ਇੱਥੇ ਆਪਣੀ ਵੋਟ ਪਾਉਣਗੇ ਗਿਣਤੀ ਪੱਖੋਂ ਤਾਂ ਸਭ ਤੋਂ ਵੱਡਾ ਲੋਕ ਰਾਜ ਹੈ ਜੀ ਪਰ ਹੁਣ ਇਹਨੂੰ ਗੁਣ ਪੱਖੋਂ ਵੇਖੀਏ ਤਾਂ ਰੋਕ ਰਾਜ ਦਾ ਬੇੜਾ ਕਰਕਾ ਉਹ ਵੀ ਇੱਥੇ ਹੀ ਹੈ ਜੀ ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਕਿਰਦਾਰ ਨਹੀਂ ਜੀ ਦੇਸ਼ ਜਾਵੇ ਖੂਚ ਨੀਤੀਆਂ ਜਾਣ ਠੱਠੇ ਖੂਚ ਮਨੁੱਖਤਾ ਜਾਵੇ ਟੱਠੇ ਖੂਚ ਪਰ ਉਹਨਾਂ ਨੂੰ ਕਿਤੇ ਨਾ ਕਿਤੇ ਕਿਤਨਾ ਕਿਤੇ ਵੋਟਾਂ ਮਿਲ ਕੇ ਉਹ ਜਿੱਤਣੇ ਚਾਹੀਦੇ ਜਿੱਤ ਕੇ ਪਤਾ ਲੱਗਦਾ ਵੀ ਜੇ ਸਾਡੀ ਮਾਂ ਪਾਰਟੀ ਹਰ ਬੰਦੇ ਦੀ ਕੋਈ ਨਾ ਕੋਈ ਮਾਂ ਪਾਰਟੀ ਹੈ ਜਿਹਦੀ ਮਾਂ ਉਹਨੇ ਕੋਈ ਨਾ ਕੋਈ ਮਾਸੀ ਵੀ ਬਣਾ ਰੱਖੀ ਹੁੰਦੀ ਹੈ ਇਹ ਪੱਕੀ ਗੱਲ ਹੈ ਕੀ ਕਰਦੇ ਜਦ ਮਾਂ ਦੇ ਛਾਤੀ ਦੁੱਧ ਨਹੀਂ ਤੇ ਮਾਸੀ ਨੂੰ ਜਾ ਚੁੰਮਣ ਲੱਗਦੇ ਨੇ ਕੀ ਕਰੂਗੇ ਤੁਸੀਂ ਇਹਨਾਂ ਦਾ ਇਸ ਕਰਕੇ ਇਹ ਦਲ ਬਦਲੀਆਂ ਦਲਾਲੀ ਬਦਲੀਆਂ ਇਸ ਲੋਕਤੰਤਰ ਦੇ ਵਿੱਚ ਲੋਕ ਰਾਜ ਦੇ ਵਿੱਚ ਚੱਲ ਰਹੀਆਂ ਨੇ ਲੋਕ ਭੰਬਲ ਪੂਸੇ ਪੈ ਗੇ ਭੰਬਲ ਪੂਸੇ ਪੈ ਗੇ ਨਹੀਂ ਪਾਏ ਗੇ ਕਿਉਂਕਿ ਇਹਨਾਂ ਦਾ ਕਿਸੇ ਪਾਰਟੀ ਤੋਂ ਹਾਰ ਜਾਣਾ ਕੋਈ ਸਮੱਸਿਆ ਨਹੀਂ ਦੂਜੀ ਪਾਰਟੀ ਜਾ ਵੜਨਗੇ ਉੱਥੇ ਵੀ ਨਾਨਕੇ ਨੇ ਨਾਨੀ ਦੇ ਘਰੇ ਜਾਣਾ ਜਾਇ ਕਰ ਲੋ ਵੀ ਉੱਥੇ ਵੀ ਸਹੁਰੇ ਨੇ ਦੋ ਸਾਡੂ ਇਕੱਠੇ ਹੋ ਗਏ ਇਸ ਕਰਕੇ ਰੌਲਾ ਤਾਂ ਲੋਕਾਂ ਦਾ ਆਇਆ ਵੀ ਉਹ ਵਿਚਾਰੇ ਕਿਹੜੇ ਕੀ ਕਰਨਾ ਕਿਹਦੇ ਵੀ ਨਹੀਂ ਖੜਨਾਂ ਕੀ ਤੇ ਭਰੋਸਾ ਕਰਨ ਲੋਕਤੰਤਰ ਦਾ ਭਾਰ ਦੇ ਵਿੱਚ ਲੋਕਾਂ ਦਾ ਭਰੋਸਾ ਜਿਹੜਾ ਇਹਨਾਂ ਨੇ ਤੋੜਤਾ ਜਿਹੜਾ ਕਿ ਬਣਦਾ ਜਾਣਾ ਚਾਹੀਦਾ ਸੀ ਇਹ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਜਿਹੜੀ ਮੈਨੂੰ ਬੜੇ ਦੁੱਖ ਨਾਲ ਹੀ ਕਹਿਣੀ ਪੈ ਰਹੀ ਹੈ ਪਰ ਜੇ ਲੋਕ ਸਾਰਾ ਦਿਨ ਇਹ ਨਾ ਤੋਂ ਉਮੀਦਾਂ ਲਾਈ ਜਾਣ ਤੇ ਆਪਣੀ ਚੇਤਨਾ ਦੇਖ ਨਾ ਲੈਣ ਫਿਰ ਤਾਂ ਲੁੱਟ ਪਟ ਕੇ ਖਾ ਜਾਣਗੇ ਜੇ ਵੋਟਰ ਚਿੰਤਕਾ ਚੇਤਨਾ ਤੇ ਜੇ ਉਹ ਇਹਨਾਂ ਦਾ ਮਾਂਜਾ ਫੇੜਦੇ ਤੇ ਅਗਲੇ 5-4 ਸਾਲਾਂ ਦੇ ਫਿਰ ਬੰਦੇ ਦੇ ਭੁੱਤ ਵੀ ਬਣ ਜਾਣਗੇ ਹੁਣ ਇਹਨਾਂ ਦਾ ਫੈਸਲਾ ਕਰਨਾ ਤਾਂ ਲੋਕਤੰਤਰ ਦੇ ਵੋਟਰ ਨੇ ਆ ਹੁਣ ਵੋਟਰ ਦੀ ਚੜ੍ਹਦੀ ਬਹੁਤ ਵੱਡੀ ਸਮੱਸਿਆ ਹੈ ਕਿਤਾ ਵੋਟਰ ਬਹੁਤ ਵੱਡੀ ਗਿਣਤੀ ਚ ਅਣਪੜਾ ਹੈ ਇੱਕ ਵੋਟਰ ਬਹੁਤ ਵੱਡੀ ਗਿਣਤੀ ਚ ਫਿਰਕਾ ਪਰਸਦੀ ਤੇ ਬਦਲਦਾ ਜਾਤ ਪਾਤ ਚ ਬਦਲਦਾ ਉੱਚੀ ਨੀਵੀਂ ਚ ਬਦਲਦਾ ਤੇ ਗੁਰਬਤ ਦਾ ਸ਼ਿਕਾਰ ਕਰਦਾ ਤੇ ਸਲਮਾਂ ਵਿੱਚ ਵਹਾਤਾ ਜਿੱਥੇ ਗੁਰਬਤ ਸਲਮ ਅਣਪੜਤਾ ਜਿੱਥੇ ਹੋਵੇ ਉੱਥੇ ਜਿਹੜਾ ਵੋਟਰ ਹੈ ਕਿ ਚੇਤਨਾ ਨਹੀਂ ਰੱਖਦਾ ਵਿਚਾਰਾ ਉਹੋ ਥੋੜੇ ਜਿਹੀ ਪੈਸੇ ਨਾਲ ਤੇ ਪਸੇਰੀਕ ਪੱਕੇ ਛੋਲਿਆਂ ਨਾਲ ਜਾਂ ਕਣਕ ਨਾਲ ਜਾਂ ਜੋਨ ਨਾਲ ਜਾਂ ਚੌਲਾਂ ਨਾਲ ਉਹਨੂੰ ਬਰਿਆ ਕੇ ਦੇ ਦਿੰਦੇ ਆ ਤੇ ਭੁੱਖੇ ਮਰਦੇ ਦੇ ਮੂੰਹ 'ਚ ਤੁਸੀਂ ਇੱਕ ਦਾਣਾ ਪਾ ਦਿਓ ਤੇ ਉਹ ਕੀ ਆਖੂਆ ਜੀ ਤੁਸੀਂ ਤਾਂ ਮੇਰੇ ਅੰਨ ਦਾਤਾ ਹੋ ਪਹਿਲਾਂ ਮਨੁੱਖ ਨੂੰ ਗਰੀਬ ਨੂੰ ਵੋਟਰ ਨੂੰ ਸਲਮ ਗਰੀਬੀ ਤੇ ਅਨਪੜਤਾ 'ਚ ਪਾਓ ਫੇਰ ਉਹਦੇ ਮਰਦੇ ਦੇ ਦੋ ਮੂੰਹ ਜਿਹਦੇ ਵਿੱਚ ਆਨਦੇ ਦਾਣੇ ਪਾਓ ਤੇ ਸਵੇਰੇ ਤੜਕੇ ਉੱਤ ਵੋਟਾਂ ਲਾਓ ਤੇ ਵੋਟਾਂ ਕਿਹੜੇ ਲੈਂਦੇ ਨੇ ਡਾਕੂ ਨੇ ਜਿਨ੍ਹਾਂ ਦੇ ਕੋਲੇ ਪੈਸਾ ਹੈ ਜਿਹੜੇ ਕਾਰਪੋਰੇਟ ਸੈਕਟਰ ਦੇ ਪੈਸਿਆਂ ਨਾਲ ਵੋਟਾਂ ਖਰੀਦਣਗੇ ਤੇ ਪੈਸਿਆਂ ਨਾਲ ਜਿੱਤਣਗੇ ਜਿਨ੍ਹਾਂ ਨੂੰ ਸਭ ਜਿਹੜੀਆਂ ਪਾਰਟੀਆਂ ਨੂੰ ਕਾਰਪੋਰੇਟ ਸੈਕਟਰ ਨੇ ਸਭ ਤੋਂ ਵੱਧ ਪੈਸਾ ਦਿੱਤਾ ਉਹ ਜਿੱਤ ਜਾਣਗੇ ਜਿਨ੍ਹਾਂ ਨੂੰ ਘੱਟ ਪੈਸਾ ਦਿੱਤਾ ਉਹ ਹਾਰ ਜਾਣਗੇ ਵੋਟਰ ਦਾ ਤਾਂ ਇਹ ਵੀ ਨਹੀਂ ਵੋਟਰ ਕਿਤੇ ਨਾ ਕਿਤੇ ਜਿੱਥੇ ਤੁਸੀਂ ਦੱਸ ਰਹੇ ਹੋ ਅਨਪੜ੍ਹੇ ਕੰਫਿਊਜ਼ ਵੀ ਹੁੰਦੇ ਨੇ ਜਿਵੇਂ ਸਲੋਗਨ ਦਿੰਦੀਆਂ ਨੇ ਪਾਰਟੀਆਂ ਕੋਈ ਕਹਿੰਦਾ ਰਾਜ ਨਹੀਂ ਸੇਵਾ ਕੋਈ ਕਹਿੰਦਾ ਅਬ ਕੀ ਬਾਰ ਆ ਸਰਕਾਰ ਅਬ ਕੀ ਬਾਰ 400 ਤੋਂ ਪਾਰ ਇਹ ਵੀ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਕਿਤੇ ਨਾ ਕਿਤੇ ਗੁੰਮਰਾਹ ਕਰ ਦਿੰਦੀਆਂ ਕਰ ਇਹ ਤਾਂ ਵਿਚਾਰਧਾਰਕ ਤੌਰ ਤੇ ਗੁੰਮਰਾਹ ਕਰਦੀ ਹੈ ਨਾ ਕਪਤਾਜ ਕਹਿੰਦਾ ਅਬ ਕੀ ਬਾਰ 400 ਕੇ ਪਾਰ ਕਪਤਾ ਬਣਾਤੀ ਨਾ ਵਾਦੀ ਬੱਲੇ ਬੱਲੇ ਭਾਈ ਹੁਣ ਤਾਂ ਵਾ ਵਾ 400 ਪਾਰ ਕਰ ਦੇਣਾ ਹੁਣ ਤਾਂ ਨਤਾਰਾ ਕਰ ਦੇਣਾ ਤੇ ਲੋਕੀ ਇਹਦਾ ਸ਼ਿਕਾਰ ਹੋ ਜਾਂਦੇ ਆ ਕਿਉਂਕਿ ਵਿਚਾਰੇ ਸੈਂਟੀਮੈਂਟਲ ਹੁੰਦੇ ਆ ਨਾ ਬੌਧਕ ਤੌਰ ਤੇ ਵਿਵੇਕ ਨਹੀਂ ਹੁੰਦਾ ਉਹ ਇਹਨਾਂ ਨੂੰ ਸੈਂਟੀਮੈਂਟਲ ਕੀਤਾ ਜਾਂਦਾ ਕਦੇ ਆਖਣਗੇ ਥੋੜੀ ਮੋਲਚ ਦਾ ਸਵਾਲ ਹੈ ਜੀ ਕਦੇ ਆਖਣਗੇ ਦੱਸੀ ਤੁਹਾਨੂੰ ਅਸੀਂ ਰੋਟੀ ਦਿੰਨੇ ਆ ਜੀ ਜਿਹੜਾ ਤੁਸੀਂ ਨਮਕ ਖਾਣੋਂ ਤੁਸੀਂ ਭਾਰ ਦਿਓ ਜਾਓ ਤੁਸੀਂ ਨਮਕ ਕਦੇ ਹਰਾਮ ਕਰਦੇ ਹੀ ਨਹੀਂ ਬੰਦੇ ਨੂੰ ਨਮਕ ਦੀ ਡਲੀ ਮੂੰਹ ਚ ਪਾਓ ਜਿਹੜੀ ਸਭ ਤੋਂ ਸਸਤੀ ਆ ਕਣਕ ਦਾ ਦਾਣਾ ਵੀ ਉਹ ਤੋਂ ਮਹਿੰਗਾ ਪੈਂਦਾ ਤੇ ਭਾਈਆ ਪੱਕਾ ਨੂਨੋ ਦੇ ਮੂੰਹ ਚ ਪਾ ਦਿਓ ਤੈਨੂੰ ਕਹਾਂਗੇ ਲੋਜੀ ਨਮਕ ਖਾ ਕੇ ਨਾ ਹਰਾਮ ਨਹੀਂ ਕਰ ਦਿੰਦੇ ਉਹ ਵਿਚਾਰੇ ਐਸੀ ਗੱਲ ਤੇ ਡਰ ਜਾਂਦੇ ਯਾਰ ਮੈਂ ਨਮਕ ਖਾ ਬੈਠਾ ਮੈਂ ਹਰਾਮ ਨਹੀਂ ਕਰਨਾ ਪਾਵਾਂ ਕਤੀੜੀ ਆ ਬੋਟੇ ਪਾ ਦਿਓ ਨਮਕ ਤਾਂ ਹਲਾਲ ਪਿਸ਼ਮ ਪਤਾਮੇ ਤੋਂ ਨਹੀਂ ਹੋਇਆ ਹਰਾਮ ਤਾਂ ਉਹ ਵੀ ਆਦਾ ਮੈਂ ਕੋਰਵਾ ਦਾ ਨਮਕ ਖਾਣਾ ਇਸ ਕਰਕੇ ਬੱਸ ਮੈਨੂੰ ਲੜਨਾ ਪੈ ਰਿਹਾ ਬੇਸ਼ੱਕ ਦਾ ਪਾਂਡੂ ਜਿੰਨੇ ਮਰਜੀ ਚੰਗੇ ਆ ਉਹ ਕਮੜਿਆ ਤੂੰ 100 ਸਾਲ ਟੱਪ ਗਿਆ ਐ ਇਸੇ ਘਰ ਦਾ ਧੀ ਪੁੱਤਾਂ ਇਹਨਾਂ ਦਾ ਤੂੰ ਪਤਾ ਨਲੈਕਾਂ ਦੇ 4 ਮਾਰ 76 ਘੱਟੋ-ਘੱਟ ਤੇਰੀ ਜਿਹੜੀ ਪੋਤ ਨੂੰ ਆ ਉਹਦੀ ਸਾੜੀ ਦਾ ਨਾ ਖਿਚਣਾ ਮਤਲਬ ਨਿੱਗਰੇ ਪਰਿਵਾਰ ਆਪਦੀਆਂ ਧੀਆਂ ਦੇ ਨਾਲ ਤੇ ਨੋਹਾ ਦੇ ਨਾਲ ਜੂਏ ਖੇਡਦੇ ਨੇ ਮਗਰ ਉਹਨਾਂ ਦੀਆਂ ਸਾੜੀਆਂ ਖਿੱਚਦੇ ਨੇ ਫਿਰ ਕੁਰੂਖੇਤਰ ਦਾ ਮਹਾਨ ਬਣ ਜਾਂਦਾ ਤੇ ਸਾਰੇ ਹਿੰਦੁਸਤਾਨ ਦਾ ਘਾਣ ਹੋ ਜਾਂਦਾ ਤੇ ਇਹਦੇ ਨਾਲੋਂ ਤਾਂ ਬਿਹਤਰ ਸੀ ਭੀਸ਼ਮ ਪਤਾਮਾ ਤਾਂ ਬਰਮਾਸਤਰ ਚਲਾਉਣ ਜਾਣਦਾ ਸੀ ਮਾਰਦਾ ਉਹਦੇ ਉਹ ਬਿਸ਼ਰਮੀ ਦੇ ਤੇ ਔਰ ਜਿਹੜਾ ਉਹਦਾ ਵੱਡਾ ਮੁੰਡਾ ਸੀ ਆਪਣੇ ਆਪਣੇ ਕਿਕਰੋਂ ਦਾ ਜੁਦ ਹੋਣਾ ਹੀ ਨਹੀਂ ਸੀ ਤੇ ਨਾ ਹੀ ਦ੍ਰੋਪਤੀ ਦੀ ਸਾੜੀ ਖਿੱਚੀ ਜਾਣੀ ਸੀ ਇਸ ਕਰਕੇ ਨਾ ਨਾਮਕ ਹਰਾਮ ਦੀ ਤੇ ਹਲਾਲ ਦੀ ਗੱਲ ਨਹੀਂ ਥੋੜੀ ਚੇਤਨਾ ਦੀ ਗੱਲ ਹੈ ਚੇਤਨ ਲਿਆਓ ਵੀ ਜਿਹੜਾ ਬੰਦਾ ਮੈਨੂੰ ਹਰ ਨਾਮਕ ਹਰਾਮ ਦੀਆਂ ਗੱਲਾਂ ਕਰਦਾ ਉਹ ਆਪ ਕਿੰਨਾ ਨਾਮਕ ਹਰਾਮੀ ਹੈ ਜੇ ਤੁਸੀਂ ਇਸ ਗੱਲ ਨੂੰ ਪਛਾਣ ਲੇ ਤਾਂ ਫਿਰ ਤੁਸੀਂ ਲੋਕਤੰਤਰ ਨੂੰ ਪੂੜੋਂਗੇ ਆਪਣੇ ਫਰਜ਼ਾਂ ਨੂੰ ਪਛਾਣ ਲਓਗੇ ਦੇਸ਼ ਦੀ ਰਾਖੀ ਕਿਵੇਂ ਕਰਨੀ ਹੈ ਮਨੁੱਖਤਾ ਦੀ ਰਾਖੀ ਕਰਨੀ ਹੈ ਭਾਈਚਾਰਾ ਕਿਵੇਂ ਬਣਾ ਕੇ ਰੱਖਣਾ ਹੈ ਵਿਦਿਆ ਕਿਵੇਂ ਪੈਦਾ ਕਰਨੀ ਹੈ ਸਿਹਤ ਸੁਰੱਖਿਆ ਕਿਵੇਂ ਪੈਦਾ ਕਰਨੀ ਹੈ ਔਰ ਰੁਜ਼ਗਾਰ ਕਾਰੋਬਾਰ ਸਤਕਾਰ ਸਭਿਆਚਾਰ ਇਹਨੂੰ ਕਿਵੇਂ ਕਾਇਮ ਕਰਨਾ ਫਿਰ ਜਦੋਂ ਵੋਟਰ ਦੇ ਇਹ ਚੇਤਨਾ ਦੇ ਵਿਵੇਕ ਐਸਾ ਬਣ ਗਏ ਫਿਰ ਪੋਲਿਟੀਸ਼ੀਅਨ ਭੱਜਦੇ ਆਪੂ ਜੀ ਪੰਜਾਬ ਦੇ ਵਿੱਚ ਕਰੈਕਟਰਡ ਕ੍ਰਾਈਸਿਸ ਜ਼ਰੂਰ ਆਇਆ ਕਿ ਜੇ ਦੇਖਿਆ ਜਾਵੇ ਲੀਡਰ ਅੱਗੇ ਜਿਵੇਂ ਤੁਸੀਂ ਗੱਲ ਕਰਦੇ ਹੋ ਨਿਓ ਪ੍ਰਤਾਪ ਸਿੰਘ ਕੈਰੋਂ ਹੋਏ ਨੇ ਗਿਆਨੀ ਜੈਲ ਸਿੰਘ ਹੋਏ ਨੇ ਜਾਂ ਹੋਰ ਪੰਜਾਬ ਦੇ ਲੀਡਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ ਪੰਜ ਵਾਰ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ ਰਹੇ ਸੋ ਉਹ ਇੱਕ ਏਜੰਡੇ ਦੇ ਨਾਲ ਲੋਕਾਂ ਦੇ ਵਿੱਚ ਜਾਂਦੇ ਸੀ ਹੁਣ ਏਜੰਡਾ ਕੋਈ ਨਹੀਂ ਸਿਰਫਰ ਸਿਰਫ ਇਸ ਚੀਜ਼ ਤੇ ਫੋਕਸ ਜ਼ਿਆਦਾ ਕੀਤਾ ਜਾਂਦਾ ਜੇ ਇਹਨੂੰ ਹਾਈਲਾਈਟ ਕੀਤਾ ਜਾਂਦਾ ਕਿ ਕਿਹੜੀ ਪਾਰਟੀ ਛੱਡ ਕੇ ਲੀਡਰ ਕਿੱਧਰ ਜਾ ਰਿਹਾ 2022 ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਫਤਵਾ ਦਿੱਤਾ ਕਈ ਲੀਡਰ ਡਰ ਵੀ ਗਏ ਸਾਰੀਆਂ ਪਾਰਟੀਆਂ ਦੇ ਜਿਹੜੇ ਦਿਗਜ ਲੀਡਰਸ ਨੇ ਇਸ ਵੇਲੇ ਘਰੇ ਬੈਠੇ ਨੇ ਤਕਰੀਬਨ ਮદાન ਦੇ ਵਿੱਚ ਨਵੇਂ ਚਿਹਰੇ ਉਤਾਰੇ ਜਾ ਰਹੇ ਨੇ ਤੁਸੀਂ ਕਿਵੇਂ ਵੇਖਦੇ ਹੋ ਕਿ ਉਹ ਸਮਝਣ ਲੱਗੇ ਕਿ ਲੋਕ ਹੁਣ ਸਾਨੂੰ ਐਕਸੈਪਟ ਨਹੀਂ ਕਰਦੇ ਇਸ ਕਰਕੇ ਉਹ ਵਿਹਲੇ ਹੋ ਕੇ ਘਰੇ ਬੈਠੇ ਨਹੀਂ ਲੋਕਾਂ ਨੂੰ ਪਤਾ ਵੀ ਸਾਡੇ ਨਾਲ ਧੋਖਾ ਹੋ ਰਿਹਾ ਹੈ ਤੇ ਲੋਕਾਂ ਨੇ ਪਿਛਲੇ ਤਿੰਨ ਬਹੁਤ ਵੱਡੇ ਜਿਹੜੇ ਹਕਾਕ ਨੇ ਭਾਜੀਪੀ ਅਕਾਲੀ ਦਲ ਕਾਂਗਰਸ ਇੱਕ ਦੋ ਨਿੱਕੇ ਫੁੱਟੇ ਹੋਰ ਵੀ ਹੈਗੇ ਉਹ ਲੋਕਾਂ ਨੇ ਪਿਛਾੜਦੇ ਤੇ ਨਵੀਂ ਪਾਰਟੀ ਨੂੰ ਜਿਹੜੀ ਆਪਣੇ ਆਪ ਨੂੰ ਆਮ ਪਾਰਟੀ ਕਹਿੰਦੀ ਹੈ ਲੋਕਾਂ ਨੇ ਘੜਾ ਭਰਤਾ 92 ਸੀਟਾਂ ਜਿਤਾਤੀਆਂ ਜਿਹੜੀਆਂ ਕਲਪਨਾ ਜੇ ਇਹਨਾਂ ਨੂੰ ਕਹੀ ਵੀ ਤੁਸੀਂ 92 ਸ਼ਬਦ ਲਿਖ ਲਓ ਲਿਖੇ ਨਹੀਂ ਜਾਂਦੇ 92 ਤਾਂ ਹੋ ਸਕਦਾ 62 ਹੀ ਲਿਖ ਦੇਣ ਪਰ ਲੋਕਾਂ ਨੇ ਵੋਟਾਂ પાਕੇ 92 ਬਣਾਤੀ ਹੁਣ ਲੋਕ ਇਹਨਾਂ ਤੇ ਵੀ ਨਿਰਾਸ਼ ਹੋ ਰਹੇ ਨੇ ਕਿਉਂਕਿ ਉਮੀਦਾਂ ਬਹੁਤ ਵੱਟੀਆਂ ਸੀ ਉਮੀਦਾਂ ਅਨਸਾਰ ਪੂਰੀ ਨਹੀਂ ਹੁੰਦੀ ਵਿਖੇ ਰੋਜ਼ਗਾਰ ਕਿਤੇ ਨਹੀਂ ਨਸ਼ਾ ਕਾਇਮ ਹੈ ਭਾਈਚਾਰਾ ਟੁੱਟ ਰਿਹਾ ਹੈ ਔਰ ਬੇਈਮਾਨੀ ਪੂਰੀ ਚੜhta ਹੈ ਭ੍ਰਸ਼ਟਾਚਾਰਨ ਪਰ ਤਰਕ ਦਿੱਤਾ ਜਾਂਦਾ ਕਿ ਸਮਾਂ ਬਹੁਤ ਘੱਟ ਮਿਲਿਆ 2 ਸਾਲਾਂ ਦੇ ਵਿੱਚ ਬੰਦਾ ਕੀ ਤੁਸੀਂ ਵੇਖੋ ਇਹ ਨਸ਼ਾ 5 ਮਿੰਟਾਂ 'ਚ ਖਤਮ ਹੁੰਦਾ ਨਸ਼ੇ ਨੂੰ ਖਤਮ ਕਰਨਾ ਕੋਈ ਔਖਾ ਪੰਜਾਬ ਪੁਲਿਸ ਦਾ ਡੀਜੀਪੀ ਡਿਸਮਿਸ ਕਰ ਦਿਓ ਵੀ ਚਲੋ ਪਕ ਪਕਤਾ ਇੱਕ ਹੋਮ ਸੈਕਟਰੀ ਕਰ ਦਿਓ ਦੋ ਤਿੰਨ ਜ਼ਿਲ੍ਹਿਆਂ ਦੇ ਐਸਐਸਪੀ ਕਰ ਦਿਓ ਤੁਹਾਡਾ ਨਸ਼ਾ ਨਹੀਂ बिकੂਗਾ ਜਿਹੜਾ ਕੋਈ ਐਮਐਲਏ ਬਕਾਉਂਦਾ ਉਹਨੂੰ ਫੜ ਲਓ ਤੇ ਜਿਹੜੇ ਵਿਚਾਰੇ ਨਿੱਕੇ ਆਹ ਜਿਹੜੇ ਟਟਪੂੰਜੀ ਹੁੰਦੇ ਨੇ ਘਰਾਂ 'ਚ ਵੇਚਣ ਤੇ ਖਾਣ ਵਾਲੇ ਇਹਨਾਂ ਦੀ ਕੀ ਮਜਾ ਹੈ ਸਾਰਾ ਸਰਕਾਰ ਬੂਟ ਲੈਗਰ ਸਰਕਾਰ ਤੇ ਪੁਲਿਸ ਨਾਲ ਨਸ਼ਾ ਵਿਗਦਾ ਆਮ ਬੰਦਾ ਨਸ਼ਾ ਨਹੀਂ ਵੇਚਦਾ ਹੁੰਦਾ ਇਸ ਕਰਕੇ ਡੀਜੀਪੀ ਆ ਕ੍ਰਾਈਮ ਵਾਲਾ ਇਹਦੇ ਵਾਸਤੇ ਸਪੈਸ਼ਲ ਡੀਜੀਪੀ ਦਾ ਵੀ ਨਸ਼ਾ ਹੀ ਰੋਕੂਗਾ ਜੇ ਨਹੀਂ ਰੁਕਦਾ ਨੂੰ ਡਿਸਮਿਸ ਕਰਦੇ ਹੋ ਪਰ ਲੋਕਾਂ ਨੂੰ ਵੀ ਸਮਝਦਾਰ ਹੋਣਾ ਚਾਹੀਦਾ ਕਿਤਾਬਾਂ ਜਿੱਦਾਂ ਕਿਤਾਬਾਂ ਦੀਆਂ ਦੁਕਾਨਾਂ ਨੇ ਲੋਕ ਉਹਦੇ ਤੇ ਕਿਤਾਬਾਂ ਲੈਣ ਨਹੀਂ ਜਾਂਦੇ ਪਰ ਨਸ਼ਾ ਜਿਹੜਾ ਸਾਡੇ ਲਈ ਹਾਨੀਕਾਰਕ ਉਹ ਲੱਭ ਕੇ ਵੀ ਕਿਤੋਂ ਲਿਆਉਂਦੇ ਨੇ ਕਿਤੇ ਨਾ ਕਿਤੇ ਲੋਕ ਵੀ ਜਾਗਰੂਕ ਨਹੀਂ ਗੱਲ ਹੈ ਬੇਟਾ ਲੋਕਾਂ ਨੂੰ ਤਾਂ ਜਾਗਰੂਕ ਹੋਣ ਹੀ ਨਹੀਂ ਦੇਣਾ ਜੀ ਰਾਜ ਕਰਦਾ ਉਹ ਤਾਂ ਕਹਿੰਦੀ ਬਾਹ ਜੀ ਬਾ ਜੇ ਦੋ ਪੈਗ ਲੈਣ ਆਖਣੇ ਕਿ ਕਿਆ ਜੱਟ ਲਲਕਾਰੇ ਮਾਰਦਾ ਕਿਉਂ ਜੇ ਫੀਮਖਣੇ ਆਖਣਗੇ ਬੜੀ ਦੇਵਤਿਆਂ ਦਾ ਯਾ ਇਹ ਤਾਂ ਜੀ ਦੇਵਤਿਆਂ ਦਾ ਨਸ਼ਾ ਹੈ ਭੰਗ ਜੀ ਸ਼ਿਵ ਜੀ ਦਾ ਨਸ਼ਾ ਹੈ ਹੁਣ ਜਦੋਂ ਤੁਸੀਂ ਇਸ ਤਰ੍ਹਾਂ ਦੇ ਇਹਨਾਂ ਨਾਲ ਸਿਫਤਾਂ ਕਰ ਦਿੰਨੇ ਹੋ ਡਿਵਾਈਨ ਥਿਉਰੀ ਦੀਆਂ ਤੇ ਆਮ ਬੰਦਾ ਨਸ਼ੇ ਦਾ ਸ਼ਿਕਾਰ ਤਾਂ ਹੋਊਗਾ ਫੇਰ ਤੁਹਾਡੇ ਇਸ ਮੀਡੀਆ ਰਾਹੀਂ ਨਸ਼ਾ ਬਹੁਤ ਪ੍ਰਚਾਰਿਆ ਜਾਂਦਾ ਜਿਹੜੇ ਲੋਕੀ ਨਸ਼ਾ ਕਰਦੇ ਉਹਨੂੰ ਕਹਿੰਦੇ ਬੰਦੇ ਬੜੇ ਯਾਰ ਰੱਜੇ ਪੁੱਜੇ ਖਾਂਦਾ ਨਹੀਂ ਯਾਰ ਕਿਉਂ ਨਾ ਖਾਣ ਠੀਕ ਹੈ ਨਾ ਇਹ ਤਾਂ ਪੁੱਛੋ ਹੀ ਨਾ ਇਹਦਾ ਇਹਨਾਂ ਦਾ ਭਾਈਚਾਰਾ ਇਹ ਤਾਂ ਵੰਡ-ਵੰਡ ਕੇ ਖਾਂਦੇ ਆ ਕੌਲਿਆਂ ਚ ਘੋਲ-ਘੋਲ ਕੇ ਪੀਂਦੇ ਆ ਕਰਦੇ ਕਿ ਨਹੀਂ ਇਹ ਸਾਰੀਆਂ ਨਸ਼ੇ ਨੂੰ ਪ੍ਰਚਾਰੀਆਂ ਜਾਂਦੀਆਂ ਉਹਨਾਂ ਦੀ ਜੈਜੈਕਾਰ ਕੀਤੀ ਜਾਂਦੀ ਹੈ ਤੇ ਜੈਜੈਕਾਰ ਦੇ ਵਿੱਚ ਸੁਧਾਰ ਰ ਬੰਦਾ ਨਸ਼ੇ ਦਾ ਸ਼ਿਕਾਰ ਹੋ ਜਾਂਦਾ ਜਦੋਂ ਇੱਕ ਵਾਰੀ ਸ਼ਿਕਾਰੀ ਹੋ ਗਿਆ ਫਿਰ ਉਹਦੇ ਚੋਂ ਨਿਕਲਣਾ ਬਹੁਤ ਔਖਾ ਹੈ ਸਰਕਾਰਾਂ ਦੇ ਲਈ ਲੋਕਾਂ ਦਾ ਨਸ਼ਾ ਵਿੱਚ ਪਾਉਣਾ ਬਹੁਤ ਵੱਡਾ ਏਜੰਡਾ ਹੈ ਅੰਗਰੇਜ਼ ਵੀ ਤੁਹਾਨੂੰ 18 1878 ਦੇ ਵਿੱਚ ਫੀਮ ਚ ਪਾ ਕੇ ਗਿਆ ਸੀ ਅੰਗਰੇਜ਼ ਹੀ 1914 ਇ ਤੁਹਾਨੂੰ ਸ਼ਰਾਬ ਦੀ ਨੀਤੀ ਕਢ ਕੇ ਤੁਹਾਨੂੰ ਸ਼ਰਾਬਤ ਪਾ ਕੇ ਗਿਆ ਸੀ ਜਦੋਂ ਪਹਿਲੀ ਵਾਰੀ ਸ਼ਰਾਬ ਪੰਜਾਬ ਤੇ ਹਰਿਆਣਾ ਵਿੱਚ ਤੇ ਪਾਕਿਸਤਾਨ ਵਾਲੇ ਪੰਜਾਬ ਵਿੱਚ ਵੀ ਕੀਤੀ ਸੀ 84 ਲੱਖ ਦੀ ਸ਼ਰਾਬ ਵਿਕੀ ਸੀ 1914 ਚ ਅੱਜ ਲਾਲੋ ਸਾਹਿਬ 35000 ਕਰੋੜ ਤੋਂ ਤਾਂ ਲੰਘੀ ਪਾਕਿਸਤਾਨਾ ਪੰਜਾਬ ਵਿੱਚੋਂ ਕੱਢ ਦਿਓ ਉਹ ਵਿੱਚ ਨਹੀਂ ਹੈ 35000 ਕਰੋੜ ਤੁਹਾਡੀ ਇੱਕ ਵੀ ਇੱਕ ਫਸਲ ਸਾਰੀ ਖਾਦੀ ਜਾਂਦੀ ਹੈ ਕੱਲੀ ਸ਼ਰਾਫ ਚ ਫਿਰ ਫੀਮ ਬੱਕਰੀ ਰੁਆਨ ਬੱਕਰੀ ਚਾਰਸ ਬਖਰਾ ਭੰਗ ਬੱਕਰੀ ਆ ਫਿਰ ਇੱਕ ਚਿੱਟਾ ਸ਼ਬਦ ਹੈ ਨਾ ਅੰਗਰੇਜ਼ੀ ਤਿੰਨ ਕੈਮੀਕਲ ਅੰਗਰੇਜ਼ੀ ਦੇ ਨਾ ਉਹਦਾ ਅੰਗਰੇਜ਼ੀ ਚ 1500 ਰੁਪਏ ਕਿਲੋ ਵਾਲੇ ਨੇ ਤੇ ਵਿਗਦੇ ਆ 50-50 ਲੱਖ ਚ ਤਿੰਨ-ਤਿੰਨ ਕਰੋੜ ਚ ਪੁਰਸਲਾਂ ਦੇ ਘਰੇ ਵੀ ਪਿਆ ਜਿਹੜਾ ਵੇਚਦਾ ਉਹਦੇ ਘਰੇ ਹੀ ਪਿਆ ਜੇ ਜਿਹੜਾ ਖਾਂਦਾ ਹੈ ਉਹਦੇ ਕੋਲੇ ਦੋ ਡੰਗਦਾ ਹੀ ਹੈ ਇੱਕ ਖਾਂਦਾ ਦੂਜੀ ਵਾਰੀ ਖਾ ਕੇ ਮਰ ਜਾਂਦਾ ਇਸ ਕਰਕੇ ਸਰਕਾਰਾਂ ਕਹਿੰਦੀ ਇਹ ਨਸ਼ੇ ਜਾਰੀ ਰਹਿਣੇ ਚਾਹੀਦੇ ਆ ਸਰਕਾਰਾਂ ਕਦੇ ਨਹੀਂ ਚਾਹੁੰਦੀਆਂ ਕਿ ਵਿਦਿਆਦਿਆਰੀ ਰਹਿਣੀ ਚਾਹੀਦੀ ਹੈ ਨਾ ਨਾ ਉਹ ਨਾ ਸਰਕਾਰਾਂ ਇਹ ਚਾਹੁੰਦੀਆਂ ਕਿ ਥੋੜੀ ਸਿਹਤ ਚੰਗੀ ਹੋਵੇ ਨਾ ਸਰਕਾਰਾਂ ਇਹ ਚਾਹੁੰਦੀਆਂ ਕਿ ਥੋੜਾ ਭਾਈਚਾਰਾ ਚੰਗਾ ਹੋਵੇ ਨਾ ਸਰਕਾਰਾਂ ਇਹ ਚਾਹੁੰਦੀਆਂ ਕਿ ਥੋੜਾ ਕਾਰੋਬਾਰ ਤੁਹਾਡੇ ਕੋਲੇ ਹੋਵੇ ਅਜੇ ਨਾ ਤੁਸੀਂ ਬਿਮਾਰ ਹੋ ਨਸ਼ੇਬਾਜ ਹੋ ਲੜਾਈ 'ਚ ਥੋੜਾ ਵਕਤ ਖਰਾਬ ਹੁੰਦਾ ਹੋਵੇ ਪਰਸਤੋ ਥੋੜੇ ਮੌਰ ਕੁਟਵਾ ਦਿੱਤੇ ਜਾਣ ਉਹ ਸਰਕਾਰਾਂ ਬੜੀਆਂ ਠੀਕ ਰਹਿੰਦੀਆਂ ਐ ਇਸੇ ਕਰਕੇ ਸਭ ਕੁਝ ਹੋ ਰਿਹਾ ਹੋਰ ਦੂਜੀ ਕੋਈ ਗੱਲ ਬਾਬੂ ਜੀ ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਫਰੰਟ ਕਿਸਾਨਾਂ ਨੇ ਵੀ ਬਣਾਇਆ ਵੱਡੇ ਪੱਦਰ ਤੇ ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਪਿੰਡ 'ਚ ਜਦੋਂ ਲੀਡਰ ਆਉਂਦੇ ਨੇ ਕਿਸੇ ਵੀ ਪਾਰਟੀ ਦੇ ਹੁਣ ਵੈਸੇ ਭਾਜੀਪੀ ਦਾ ਵਿਰੋਧ ਜ਼ਿਆਦਾ ਹੋ ਰਿਹਾ ਕਿਉਂਕਿ ਭਾਜੀਪੀ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ ਉਸ ਤੋਂ ਬਾਅਦ ਵਿਰੋਧ ਹੋ ਰਿਹਾ ਔਰ ਕਿਤਨੇ ਕਿਤੇ ਸੇਕ ਅਕਾਲੀ ਦਲ ਨੂੰ ਵੀ ਲੱਗ ਰਿਹਾ ਕਿਉਂਕਿ ਉਹ ਪੰਜਾਬ ਦੇ ਵਿੱਚ ਭਾਜਪਾ ਨੂੰ ਲੈ ਕੇ ਆਏ ਸੀ ਔਰ ਅਲਾਈਅੰਸ ਉਹਨਾਂ ਦੇ ਥਰੂ ਹੋਇਆ ਸੀ ਤੁਸੀਂ ਕਿਵੇਂ ਵੇਖਦੇ ਹੋ ਕਿ ਕਿਸਾਨ ਜਿਹੜਾ ਇਹ ਵਿਰੋਧ ਕਰ ਰਹੇ ਨੇ ਇਹਦਾ ਇੰਪੈਕਟ ਕੀ ਪਏਗਾ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ 2024 ਦੇਖੋ ਜੀ ਜਿਹੜਾ ਕਿਸਾਨ ਦਾ ਜਾਗਣਾ ਹੈ ਹਾਲਾਂਕਿ ਜਿਹੜਾ ਕਿਸਾਨਾਂ ਦਾ ਅੰਦੋਲਨ ਸੀ ਜਿਸ ਪੱਧਰ ਤੱਕ ਲੈ ਗਏ ਸੀ ਅੰਦੋਲਨ ਨੂੰ ਬਹੁਤ ਪੱਧਰ ਉੱਚਾ ਪੱਧਰ ਤੱਕ ਲੈ ਗਏ ਸੀ ਪਰ ਉਸ ਪੱਧਰ ਤੱਕ ਪ੍ਰਾਪਤੀ ਨਾ ਹੋਈ ਉਥੇ ਮਾਰ ਖਾ ਗਏ ਨਾ ਵੋਟਾਂ ਨੇੜੇ ਆ ਗਈਆਂ ਵੋਟਾਂ ਨੇੜੇ ਆ ਕੇ ਸਰਕਾਰ ਨੇ ਆਪਣੇ ਹੱਥ ਕੰਡੇ ਵਰਤ ਕੇ ਉਥੋਂ ਅੰਦੋਲਨ ਚੁਕਵਾਤਾ ਕਿਸੇ ਨੂੰ ਮੁੱਖ ਮੰਤਰੀ ਕਹਤਾ ਕਿਸੇ ਨੂੰ ਗ੍ਰਹਿ ਮੰਤਰੀ ਕਹਤਾ ਕਿਸੇ ਨੂੰ ਵਿਦੇਸ਼ ਮੰਤਰੀ ਕਹਤਾ ਕਿਸੇ ਨੂੰ ਰੱਖਿਆ ਮੰਤਰੀ ਕਹਤਾ ਪੰਜਾਬ ਦੇ ਲੋਕਾਂ ਨੂੰ ਚਾਰ ਪੰਜ ਮੰਤਰੀ ਬਣਾ ਦਿਓ ਫਿਰ ਉੱਥੇ ਖੜੇ ਨੱਚਣ ਲੱਗ ਜਾਂਦੇ ਆ ਇਹ ਇਹੀਆਂ ਭਾਵਨਾਵਾਂ ਵਿੱਚ ਪਾ ਕੇ ਸਾਡੇ ਕਿਸਾਨੀ ਜਿਹੜਾ ਅੰਦੋਲਨ ਸੀ ਉਹ ਉਥੋਂ ਚੁਕਵਾਤਾ ਇੱਥੇ ਖੜੇ ਕਰਤੇ ਇੱਥੇ ਜ਼ਮਾਨਤਾਂ ਜ਼ਬਤ ਕਰਾਤੀਆਂ ਦੇਖੋ ਕਿੰਡੀ ਵੱਡੀ ਗੱਲ ਜਿਹੜੀ ਤੁਸੀਂ ਜਦੋਂ ਤੁਸੀਂ ਕੋਈ ਸੰਘਰਸ਼ ਲੜਿਆ ਹੋਵੇ ਤੇ ਜਿੱਤ ਕੇ ਆਏ ਹੋ ਲੋਕੀ ਉਹਨਾਂ ਦੀ ਜ਼ਮਾਨਤਾਂ ਜਬਤ ਕਰਾਉਂਦੇ ਆ ਨਹੀਂ ਕਰਾਉਂਦੇ ਨਾ ਬਲੇ ਬਲੇ ਕਰਾਉਂਦੇ ਆ ਜਿੱਤ ਕੋਈ ਹੋਰ ਗਿਆ ਜਿਸ ਨੇ ਅੰਦੋਲਨ ਵੀ ਨਹੀਂ ਕੀਤਾ ਇਹ ਵੇਖੋ ਕਿੱਡੀ ਵੱਡੀ ਸਿਆਸਤ ਤੇ ਉਹਨਾਂ ਦੀ ਸਮਝ ਆ ਕਿੱਡੀ ਵੱਡੀ ਚਲਾਕੀ ਆ ਇਹਦੇ ਵਿੱਚ ਕਿਸਾਨਾਂ ਹੀ ਫੇਰ ਵੀ ਕਿਸਾਨਾਂ ਕੋਲੇ ਇਹਦੀ ਚੇਤਨਾ ਚੱਲੀ ਜਾ ਰਹੀ ਆ ਹੁਣ ਅੱਜ ਦੇ ਲੋਕ ਕਿਸਾਨੀ ਨੇਤਾਵਾਂ ਨਾਲੋਂ ਕਿਸਾਨ ਜਿਹੜੇ ਇਹਨਾਂ ਦੇ ਮੈਂਬਰ ਨੇ ਉਹਨਾਂ ਕੋਲੇ ਚੇਤਨਾ ਵੱਧ ਨੇ ਹੁਣ ਤਾਂ ਆਪਣੀਆਂ ਮਾਵਾ ਕੋਲੇ ਚੇਤਨਾ ਆ ਗਈ ਜਿਹੜੀਆਂ ਚਾਰੀਆਂ ਚੁੱਲ੍ਹੇ 'ਚ ਰੋਟੀ ਪਕਾਈ ਜਾਂਦੀਆਂ ਹਨੀਆਂ ਹੁਣ ਜਦੋਂ ਪਿੰਡ ਦੀ ਫਿਰਨੀ ਤੇ ਗਏ ਤੋਂ ਕੋਈ ਵੀ ਪਾਰਟੀ ਵਾਲਾ ਆਉਂਦਾ ਤੇ ਪਿੰਡ ਦੇ ਲੋਕ ਜਿਹਨੂੰ ਪੁੱਛਦੇ ਆ ਅੱਗੇ ਤਾਂ ਕਿਸੇ ਨੇ ਪੁੱਛਿਆ ਨਹੀਂ ਸੀ ਵੀ ਤੂੰ ਕੌਣ ਹੈ ਅੱਗੇ ਤਾਂ ਇਹ ਕਹਿੰਦੇ ਸੀ ਧੰਨ ਭਾਗ ਸਾਡੀ ਸਰਕਾਰ ਆਈ ਹੈ ਗੱਲ ਤੇ ਪਰਨਾ ਪਾਇਆ ਜੋੜੇ ਲਾਹ ਦੇਣ ਤੇ ਹੱਥ ਬਨ ਕੇ ਖੜ ਜਾਂਦੇ ਦੱਸੋ ਜੀ ਤੁਹਾਡੀ ਅਸੀਂ ਕੀ ਸੇਵਾ ਕਰ ਸਕਦੇ ਧੰਨ ਭਾਗ ਸਾਡੇ ਦਵਾਰ ਤੁਹਾਡੀ ਸਾਡੀ ਸਰਕਾਰ ਆਈ ਹੈ ਹੁਣ ਕਹਿੰਦੇ ਗੱਲ ਸੁਣੋ ਠੱਗੋ ਤੁਸੀਂ ਪੰਜ ਸਾਲਾਂ 'ਚ ਕੀਤਾ ਕੀ ਹੈ ਗਾਂ ਤੁਹਾਡੇ ਕੋਲੇ ਕੀ ਫਾਰਮੂਲਾ ਹੈ ਤੁਹਾਡਾ ਦੱਸੋ ਕੀ ਕਮਿਟਮੈਂਟ ਹੈ ਪ੍ਰਤੀਬੱਧਤਾ ਕੀ ਹੈ ਕੈਨੋ ਦੇਸ਼ ਨੇ ਰਾਜ ਨਹੀਂ ਸੇਵਾ ਖਾਲਿਆ ਮੇਵਾ ਠੀਕ ਹੈ ਫਿਰ ਕਿਹਨੂੰ ਦਿਖਾਉਣੇ ਟੇਵਾ ਫਿਰ ਲੋਕ ਹੀ ਦੱਸਣਗੇ ਨਾ ਬਾਪੂ ਜੀ ਵੋਟਰਾਂ ਤੇ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਵੋਟਰ ਜਿਹੜੇ ਨੇ ਪੈਸੇ ਲਈ ਨਸ਼ੇ ਲਈ ਆਪਣੀ ਵੋਟ ਜਿਹੜੀ ਵੇਚ ਦਿੰਦੇ ਨੇ ਪਰ 2022 ਦਾ ਜਿਹੜਾ ਫਤਵਾ ਆਇਆ ਇਲੈਕਸ਼ਨਸ ਦਾ ਜਿਹੜਾ ਨਤੀਜਾ ਆਇਆ ਉਹ ਚ ਇੱਕ ਗੱਲ ਸਾਫ਼ ਹੋਈ ਵੀ ਲੋਕਾਂ ਨੇ ਸਹੀ ਮੈਨੇਜ ਆਪਣੀ ਵੋਟ ਦਾ ਇਸਤੇਮਾਲ ਕੀਤਾ ਔਰ ਇੱਕ ਨਵੀਂ ਪਾਰਟੀ ਨੂੰ ਮੌਕਾ ਦਿੱਤਾ ਸੋ ਤੁਸੀਂ ਕਿਵੇਂ ਵੇਖਦੇ ਹੋ ਔਰ ਵੋਟਰਾਂ ਨੂੰ ਤੁਹਾਡੇ ਵੱਲੋਂ ਖਾਸ ਸਨੇਹਾ ਕੀ ਹੈ ਕਿ ਕੀ ਅਹਿਮੀਅਤ ਹੋਣੀ ਚਾਹੀਦੀ ਹੈ ਵੋਟ ਦੀ ਔਰ ਕਿਵੇਂ ਸੂਝਵਾਨ ਹੋ ਕੇ ਵੋਟ ਪਾਉਣ ਤੁਹਾਡੇ ਵੱਲੋਂ ਕੋਈ ਖਾਸ ਮੈਸੇਜ ਕੋਈ ਸਨੇਹਾ ਵੋਟਰ ਇਹ ਤਾਂ ਪੱਕੀ ਗੱਲ ਹੈ ਕਿ ਪਹਿਲਾਂ ਨਾਲੋਂ ਇਹ ਜਿਹੜਾ ਪਿਛਲਾ ਫੈਸਲਾ ਲੈ ਵੋਟਰਾਂ ਨੇ ਆਪਣੀ ਜ਼ਮੀਰ ਨਾਲ ਦਿੱਤਾ ਹੈ ਇਸ ਵਿੱਚ ਕੋਈ ਦੋਰਾਵਾ ਨਹੀਂ ਇਸ ਵਾਰ ਵੀ ਦੇਣਗੇ ਇਸ ਵਾਰ ਵੀ ਦੇਣਨ ਜੇ ਇਹ ਤਿੰਨ ਬੰਦਿਆਂ ਨੂੰ ਪਹਿਲਾਂ ਵਾਲਿਆਂ ਨੂੰ ਹੁੰਜੇਵਾ ਸਕਦੇ ਆ ਤੇ ਚੌਥੇ ਨੂੰ ਵੀ ਬਾਤ ਜਦੋਂ ਚੌਥੇ ਨੂੰ ਬਹਾ ਕੇ ਪੰਜਵਾਂ ਜਿਹੜਾ ਵੀ ਕੋਈ ਆਊ ਉਹਨੂੰ ਪਤਾ ਹੋਵੇ ਇਹਨਾਂ ਨੇ ਪਹਿਲਾਂ ਚਾਰ ਰਗੜ ਤੇ ਤੇਰੀ ਬਾਰੀ ਆ ਗਈ ਉਹ ਕੰਮ ਕਰਨਾ ਸਿੱਖੂਆ ਲੋਕੀ ਇਹ ਨਾ ਕਹਿਣ ਵੀ ਸਾਡੇ ਨੇਤਾ ਆ ਗਏ ਨਾ ਜੀ ਸਾਡੇ ਨੇਤਾ ਕਹਦੇ ਨੇ ਸਾਡੇ ਸੇਵਕ ਨੇ ਅਸੀਂ ਬਣਾਏ ਐ ਜਦੋਂ ਮਰਜ਼ੀ ਢਾ ਦਈਏ ਇਸ ਕਰਕੇ ਇਹ ਚੇਤਨਾ ਵੋਟਰ ਝਾਵੇ ਫੇਰ ਆਪਾਂ ਪੰਜਾਬ ਵੀ ਰੰਗੀ ਬਸੂਆ ਹਿੰਦੁਸਤਾਨ ਵੀ ਰੰਗੀ ਵਸੂਆ ਭਾਰਤ ਵੀ ਰੰਗੀ ਵਸੂਆ ਤੇ ਹਰਿਆਣਾ ਵੀ ਰੰਗੀ ਵਸੂਆ ਕਿਉਂਕਿ ਲੋਕ ਤਾਂ ਬਚਾਰੇ ਰੰਗੀ ਵਸਣਾ ਚਾਹੁੰਦੇ ਆ ਇਹ ਆਪਾਂ ਨੂੰ ਮਲੰਗ ਬਣਾਉਂਦੀ ਹੈ ਗੱਲ ਵੱਖਰੀ ਹੈ ਪਰ ਇਹ ਚੇਤਨਾ ਕਰਸ਼ਾਣੀ ਅੰਦੋਲਨ ਕਰਕੇ ਲੋਕਾਂ ਇਹ ਪੱਕੀ ਗੱਲ ਹੈ ਕੁਛ ਨਾ ਕੁਛ ਜ਼ਰੂਰ ਆਈ ਹੈ ਇਹ ਇਹਦਾ ਬੜਾ ਹਾਂ ਪੱਖੀ ਹੰਗਾਰਾ ਹੈ ਤੇ ਸਾਨੂੰ ਇਸ ਤੇ ਮਾਣ ਵੀ ਕਰਨਾ ਚਾਹੀਦਾ ਸਾਨੂੰ ਇਸ ਗੱਲ ਦੀ ਬੱਲੇ ਬੱਲੇ ਵੀ ਕਰਨੀ ਚਾਹੀਦੀ ਆ ਤਾਂ ਕਿ ਲੋਕ ਤੱਕੜੇ ਹੋ ਕੇ ਆਪਣਾ ਜਿਹੜਾ ਅਗਲਾ ਫੈਸਲਾ ਕਰਨ ਉਹ ਇਸ ਤਰ੍ਹਾਂ ਹੀ ਕਰਨ ਨਿਰਪੱਖ ਹੋ ਕੇ ਉਹਨੂੰ ਪਤਾ ਲੱਗੇ ਵੀ ਸਾਡਾ ਇਹ ਦੋਖੀ ਆ ਰਿਹਾ ਕਿ ਸਾਡਾ ਹਮਦਰਦਾਰਿਆ ਜਦੋਂ ਲੋਕਾਂ ਨੇ ਪਛਾਣ ਕੇ ਵੋਟ ਪਾਤੇ ਨਾ ਫਿਰ ਬੰਦੇ ਬੰਦੇ ਸਮਾਧਨ ਲਈ ਬਹੁਤ ਬਹੁਤ ਸ਼ੁਕਰੀਆ ਸਹੀ ਸੰ ਸਾਡੇ ਨਾਲ ਬਾਪੂ ਬਲਕੌਰ ਸਿੰਘ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਇਹਨਾਂ ਇਲੈਕਸ਼ਨਸ ਨੂੰ ਲੈ ਕੇ ਔਰ ਇੱਕ ਖਾਸ ਸਨੇਹਾ ਵੋਟਰਾਂ ਨੂੰ ਵੀ ਦਿੱਤਾ ਕਿ ਜੋ ਵੀ ਤੁਹਾਡੇ ਹਲਕੇ ਦੇ ਵਿੱਚ ਕੈਂਡੀਡੇਟ ਆਨ ਦਾ ਉਸ ਤੋਂ ਅਜੰਡਾ ਪੁੱਛੋ ਔਰ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ ਕਿਉਂਕਿ ਤੁਸੀਂ ਇੱਕ ਨਵਾਂ ਲੋਕਤੰਤਰ ਸਿਰਜਣਾ ਹੈ ਇਹਨਾਂ ਇਲੈਕਸ਼ਨਸ ਤੋਂ ਬਾਅਦ ਔਰ ਤੁਹਾਡੀ ਵੋਟ ਵੋਟ ਦੀ ਬਹੁਤ ਵੱਡੀ ਕੀਮਤ ਹੈ ਔਰ ਇਸ ਦਾ ਸਹੀ ਇਸਤੇਮਾਲ ਕਰਨਾ ਤੁਹਾਡਾ ਮੋਢਲਾ ਫਰਜ਼ ਹੈ ਕੈਮਰਾਮੈਨ ਸਤਵੰਦ ਮਠਾੜੂ ਦੇ ਨਾਲ ਮੈਂ ਅਮਨ ਸਿੰਘ ਲੁਧਿਆਣਾ ਟਾਈਮ